ਡਾਕਟਰ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਆਜ਼ਾਦ ਭਾਰਤ ਦਾ ਗ਼ੁਲਾਮ ਭਗਤ ਸਿੰਘ। ਮੁੱਲਾਪੁਰ ਦੇ ਬਿਲਕੁਲ ਨਜ਼ਦੀਕ ਪੈਂਦੇ ਪਿੰਡ ਚੱਕਵਾਲ ਵਿੱਚ ਇੱਕ ਜ਼ਿਮੀਂਦਾਰ ਦੀ ਤਿੰਨ ਕਿੱਲੇ ਜ਼ਮੀਨ ਨੂੰ ਕਹੀਆਂ ਨਾਲ ਪੱਧਰੀ ਕਰਦਿਆਂ, ਪਸ਼ੂਆਂ ਲਈ ਪੱਠਿਆਂ ਦੀਆਂ ਭਾਰੀਆਂ ਟੋਕਰੀਆਂ ਢੋਂਦਿਆਂ ਤੇ ਗੋਹਾ ਕੂੜਾ ਕਰਦਿਆਂ ਭਗਤ ਸਿੰਘ ਦਾ ਬਿਰਧ ਸਰੀਰ ਹੁਣ ਕੁੱਬਾ ਹੋ ਚੁੱਕਾ ਸੀ। ਕਿਸੇ ਬਿਮਾਰੀ ਕਾਰਨ ਉਸ ਦੀਆਂ ਲੱਤਾਂ ਵੀ ਖੜ੍ਹੇ ਹੋਣ ਸਮੇਂ ਵਿੰਗੀਆਂ ਹੋ ਜਾਂਦੀਆਂ ਸਨ। ਸਿੱਧਰੇ ਜਿਹੇ ਸੁਭਾਅ ਦਾ ਭਗਤ ਸਿੰਘ ਦੱਸਦਾ ਹੈ ਕਿ ਉਸ ਦਾ ਪਿੰਡ ਸਾਹਨੇਵਾਲ ਹੈ ਤੇ ਉਸ ਦਾ ਅਸਲੀ ਨਾਮ ਗੁਰਮੁਖ ਸਿੰਘ ਹੈ, ਪਰ ਭੋਲੇ ਸੁਭਾਅ ਦਾ ਹੋਣ ਕਰਕੇ ਉਸ ਨੂੰ ਸਾਰੇ ਭਗਤਾ ਹੀ ਕਹਿੰਦੇ ਸਨ। ਪਹਿਲਾਂ ਵੀਹ ਬਾਈ ਸਾਲ ਉਹ ਲੁਧਿਆਣਾ ਜ਼ਿਲ੍ਹੇ ਦੇ ਹੀ ਕਿਸੇ ਹੋਰ ਪਿੰਡ ਦੇ ਕਿਸੇ ਵੱਡੇ ਸਰਦਾਰ ਦੇ ਘਰ ਗੁਲਾਮੀ ਕਰਦਾ ਰਿਹਾ ਸੀ। ਬਾਅਦ ਵਿੱਚ ਕਿਸੇ ਕਾਰਨ ਜਦ ਉਸ ਪਰਿਵਾਰ ਨੂੰ ਆਪਣੇ ਪਸ਼ੂ ਵੇਚਣੇ ਪੈ ਗਏ ਤਾਂ ਭਗਤ ਸਿੰਘ ਉਹਨਾਂ ਲਈ ਨਕਾਰਾ ਹੋ ਗਿਆ। ਉਹਨਾਂ ਨੇ ਉਸ ਨੂੰ ਆਪਣੇ ਇੱਕ ਰਿਸ਼ਤੇਦਾਰ ਦੇ ਘਰ ਪਿੰਡ ਚੱਕਵਾਲ ਵਿਖੇ ਭੇਜ ਦਿੱਤਾ। ਇੱਥੇ ਹੁਣ ਭਗਤਾ ਬਾਰਾਂ ਤੇਰਾਂ ਸਾਲਾਂ ਤੋਂ ਬਿਨਾਂ ਤਨਖਾਹ ਤੋਂ ਕੰਮ ਕਰ ਰਿਹਾ ਸੀ। ਪਝੱਤਰ ਸਾਲਾਂ ਦੇ ਉਸ ਦੇ ਬਿਰਧ ਅਤੇ ਕਮਜ਼ੋਰ ਸਰੀਰ ਕੋਲੋਂ ਉਸ ਦੀ ਸਮਰੱਥਾ ਤੋਂ ਕਈ ਗੁਣਾ ਵੱਧ ਕੰਮ ਲਿਆ ਜਾਂਦਾ। ਕਦੀ-ਕਦੀ ਉਸ ਦੇ ਮਾਲਕ ਵੱਲੋਂ ਉਸ ਦੀ ਕੁੱਟਮਾਰ ਵੀ ਕੀਤੀ ਜਾਂਦੀ। ਉਸ ਦੀ ਰਿਹਾਇਸ਼ ਵਾਲਾ ਕਮਰਾ ਤੇ ਉਸ ਦੇ ਤਨ ਤੇ ਪਏ ਮੈਲੇ ਕੁਚੈਲੇ ਕੱਪੜੇ ਉਸ ਦੀ ਗੁਲਾਮੀ ਦੀ ਮੂੰਹ ਬੋਲਦੀ ਤਸਵੀਰ ਸਨ। ਉਸ ਦੇ ਮਾਲਕ ਨੇ ਕਦੀ ਉਸ ਨੂੰ ਤਨਖਾਹ ਦੇਣ ਦੀ ਲੋੜ ਹੀ ਨਹੀਂ ਸੀ ਸਮਝੀ। ਸਗੋਂ ਉਹਦੇ ਕੋਲੋਂ ਇੰਨਾ ਭਾਰਾ ਕੰਮ ਕਰਵਾ ਕੇ ਵੀ ਉਹ ਸਮਝਦਾ ਸੀ ਕਿ ਉਹ ਭਗਤ ਸਿੰਘ ਨੂੰ ਇੱਥੇ ਰੱਖ ਕੇ ਉਸ ਤੇ ਅਹਿਸਾਨ ਕਰ ਰਿਹਾ ਹੈ। ਭਗਤ ਸਿੰਘ ਦੇ ਆਪਣੇ ਸ਼ਬਦਾਂ ਵਿੱਚ ਉਹ ਇੱਥੇ ਨਰਕ ਵਰਗੀ ਜ਼ਿੰਦਗੀ ਕੱਟ ਰਿਹਾ ਸੀ। ਇਸ ਉਮਰੇ ਉਹ ਆਪਣੇ ਬਿਰਧ ਸਰੀਰ ਨੂੰ ਹੋਰ ਕਸ਼ਟ ਨਹੀਂ ਸੀ ਦੇਣਾ ਚਾਹੁੰਦਾ। ਉਹ ਉਸ ਥਾਂ ਤੇ ਇੱਕ ਘੜੀ ਵੀ ਹੋਰ ਰੁਕਣਾ ਨਹੀਂ ਸੀ ਚਾਹੁੰਦਾ, ਜਿੱਥੇ ਇੰਨਾ ਕੰਮ ਕਰਨ ਦੇ ਬਾਵਜੂਦ ਉਸ ਨੂੰ ਉਸ ਦੇ ਪੇਟ ਦੀ ਭੁੱਖ ਮਿਟਾਉਣ ਜੋਗੀ ਰੋਟੀ ਵੀ ਨਹੀਂ ਸੀ ਦਿੱਤੀ ਜਾਂਦੀ। ਇਸ ਲਈ ਉਹ ਸੁਪਨਿਆਂ ਦੇ ਘਰ ਦਾ ਮੈਂਬਰ ਬਣਨ ਲਈ ਸਹਿਜੇ ਹੀ ਤਿਆਰ ਹੋ ਗਿਆ। ਆਜ਼ਾਦ ਭਾਰਤ ਦੇ ਇਸ ਗ਼ੁਲਾਮ ਭਗਤ ਸਿੰਘ ਦੀਆਂ ਅੱਖਾਂ ਨੇ ਸਦੀ ਨੂੰ ਪਲਟਦਿਆਂ ਦੇਖਿਆ ਸੀ। ਇੱਕੀਵੀਂ ਸਦੀ ਵੀ ਉਹਦੇ ਲਈ ਆਜ਼ਾਦੀ ਦਾ ਕੋਈ ਪੈਗਾਮ ਨਹੀਂ ਸੀ ਲੈ ਕੇ ਆਈ। ਨਾ ਤਾਂ ਉਸ ਦਾ ਵਿਆਹ ਹੋਇਆ ਸੀ ਤੇ ਨਾ ਉਸ ਦਾ ਘਰ ਵਸਿਆ ਸੀ। ਇਸ ਲਈ ਉਹਦੀਆਂ ਵੀਰਾਨ ਅੱਖਾਂ ਵਿੱਚ ਕਿਸੇ ਦੀ ਉਡੀਕ ਨਹੀਂ ਸੀ। ਉਸ ਨੇ ਆਪਣੀ ਹੋਣੀ ਨੂੰ ਉਸੇ ਤਰ੍ਹਾਂ ਸਵੀਕਾਰ ਕਰ ਲਿਆ ਹੋਇਆ ਸੀ। ਅਜਿਹੀ ਤਰਸਯੋਗ ਹਾਲਤ ਵਿੱਚ ਗੁਰਪ੍ਰੀਤ ਉਹਦੇ ਲਈ ਰੱਬ ਬਣ ਕੇ ਬੌੜਿਆ ਸੀ। ਆਪਣੇ ਹੀ ਹਾਣ ਪਰਵਾਣ ਵਿੱਚ ਰਹਿੰਦਾ ਭਗਤ ਸਿੰਘ ਹੁਣ ਸੋਟੀ ਦੇ ਸਹਾਰੇ ਸੁਪਨਿਆਂ ਦੇ ਘਰ ਦੀਆਂ ਮੱਝਾਂ ਗਾਵਾਂ ਦੇ ਅਹਾਤੇ ਵੱਲ ਗੇੜਾ ਮਾਰਦਾ ਹੈ। ਉਹਨਾਂ ਦੇ ਕਟੜੇ ਵੱਛਿਆਂ ਨੂੰ ਮੂੰਹ ਨਾਲ ਪਲੋਸਦਾ ਅਕਸਰ ਆਪਣੇ ਅਤੀਤ ਵਿੱਚ ਗਵਾਚ ਜਾਂਦਾ ਹੈ।